ਹਾਂਜੀ ਦੋਸਤੋ, diljit dosanjh ਦੀ ਜੋ ਕਿ ਹੈ ਸਰਦਾਰ ਜੀ 3 ਮੂਵੀ ਤੇ ਜੋ ਕਿ ਕਾਫੀ ਐਲੀਗੇਸ਼ਨ ਲਗਾ ਰਹੇ ਗਏ ਸਨ ਔਰ ਇੰਡਸਟਰੀ ਵੱਲੋਂ ਉਸ ਦੀ ਮੂਵੀ ਤੇ ਜੋ ਕਿ ਬੈਨ ਲਗਾਇਆ ਜਾ ਰਿਹਾ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਦੇਸ਼ ਭਰ ਵਿੱਚ ਜੋ ਕਿ ਹੈ ਬੈਠੇ ਪੰਜਾਬੀਆਂ ਵੱਲੋਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਔਰ ਇੰਡਸਟਰੀ ਵਿੱਚ ਜੋ ਕਿ ਹੈ ਉਸ ਦਾ ਵਿਰੋਧ ਕਰਨ ਦਾ ਉਸ ਤੇ ਕੋਈ ਇਫੈਕਟ ਨਹੀਂ ਪਿਆ, ਉਸਨੇ ਬਹੁਤ ਵਧੀਆ ਜੋ ਕਿ ਹੈ ਕੰਮ ਕੀਤਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦੇ ਹਾਂ, ਜਦੋਂ neeru bajwa ਵੱਲੋਂ ਜੋ ਕਿ ਹੈ diljit dosanjh ਦਾ ਵਿਰੋਧ ਕੀਤਾ ਗਿਆ ਸੀ, ਆਪਣੇ ਅਕਾਊਂਟ ਉੱਪਰੋਂ ਜੋ ਕਿ ਸਾਰੇ ਪੋਸਟਰ ਡਿਲੀਟ ਕੀਤੇ ਗਏ ਸਨ, ਕਿ ਉਸੇ ਨੂੰ ਲੈ ਕੇ ਚੱਲਦਿਆਂ ਹੁਣ ਜੋ ਕਿ neeru bajwa ਉੱਪਰ ਬਹੁਤ ਹੀ ਵੱਡਾ ਇਫੈਕਟ ਨਜ਼ਰ ਆ ਰਿਹਾ ਹੈ। ਔਰ diljit dosanjh ਨੇ ਆਪਣੀ post ਵਿੱਚ ਸਾਂਝਾ ਕੀਤਾ ਹੈ ਕਿ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ, ਕਿ ਜੋ ਵੀ ਹੈ ਤੁਸੀਂ ਕਰ ਰਹੇ ਹੋ ਕਰੋ, ਚਲੋ ਕੋਈ ਗੱਲ ਨਹੀਂ, ਰੱਬ ਸਭ ਦੇਖਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ neeru bajwa ਵੱਲੋਂ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ post ਸਾਂਝੀ ਕੀਤੀ ਗਈ ਹੈ, ਉਸ ਵਿੱਚ ਉਸਨੇ ਕਿਹਾ ਹੈ ਕਿ ਉਦੋਂ ਜੋ ਕਿ ਮੈਨੂੰ ਕੁਝ ਨਹੀਂ ਸੀ ਦਿਖਾਈ ਦੇ ਰਿਹਾ, ਇੱਕ ਪਾਸੇ ਪੰਜਾਬ ਸੀ ਤੇ ਇੱਕ ਪਾਸੇ ਜੋ ਕਿ ਦਿਲਜੀਤ, ਕਿ ਜੋ ਮੈਨੂੰ ਸਹੀ ਲੱਗਿਆ ਉਹ ਮੈਂ ਕਰਤਾ। ਬਾਕੀ ਦੋਸਤੋ, ਜੋ ਕਿ ਤੁਸੀਂ ਉਹ neeru bajwa ਵੱਲੋਂ ਕਿਹਾ ਗਿਆ ਹੈ ਕਿ ਚਲੋ ਕੋਈ ਨਹੀਂ, ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਮੈਨੂੰ ਮਾਫ ਕਰ ਦਿਓ ਔਰ diljit dosanjh ਦਾ ਮੇਰੇ ਵੱਲੋਂ ਕੋਈ ਵੀ ਵਿਰੋਧ ਨਹੀਂ ਸੀ ਕੀਤਾ ਗਿਆ, ਮੈਂ ਪੰਜਾਬ ਦੇ ਹੱਕ ਵਿੱਚ ਖੜੀ ਸੀ ਔਰ ਸਾਰੇ ਪੋਸਟਰ ਡਿਲੀਟ ਕਰ ਦਿੱਤੇ ਸਨ ਔਰ ਮੈਂ ਦੁਬਾਰਾ ਤੋਂ ਫਿਰ ਜੋ ਕਿ ਦਿਲਜੀਤ ਨਾਲ ਕੰਮ ਕਰਨਾ ਜੋ ਕਿ ਚਾਹੂੰਗੀ। ਕਿ ਬਾਕੀ ਦੋਸਤੋ, ਤੁਸੀਂ neeru bajwa ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।